ਰੱਖੜੀ ਦਾ ਤਿਉਹਾਰ ਸਾਵਣ ਦੀ ਪੂਰਨਮਾਸ਼ੀ ਦੀ ਤਿਥੀ ਨੂੰ ਮਨਾਇਆ ਜਾ ਰਿਹਾ ਹੈ। ਇਸ ਵਾਰ ਭੈਣਾਂ ਨੂੰ ਭਰਾਵਾਂ ਨੂੰ ਰੱਖੜੀ ਬੰਨ੍ਹਣ ਲਈ ਲੰਬਾ ਇੰਤਜ਼ਾਰ ਕਰਨਾ ਪਵੇਗਾ। ਜੇਕਰ ਤੁਸੀਂ ਭੱਦਰਾ ਦੇ ਸਮੇਂ ਨੂੰ ਲੈ ਕੇ ਉਲਝਣ 'ਚ ਫਸੇ ਹੋਏ ਹੋ ਤਾਂ ਤੁਹਾਨੂੰ ਦੱਸ ਦਈਏ ਕਿ ਰੱਖੜੀ ਦਾ ਤਿਉਹਾਰ ਭੱਦਰਾ ਲੱਗਣ ਕਰਕੇ ਦੁਪਹਿਰ ਵੇਲੇ ਮਨਾਇਆ ਜਾਵੇਗਾ। ਜੋਤਿਸ਼ ਸ਼ਾਸਤਰ ਅਨੁਸਾਰ ਹੋਲੀ ਅਤੇ ਰੱਖੜੀ ਦੇ ਤਿਉਹਾਰ ਵਾਲੇ ਦਿਨ ਭੱਦਰਾ ਦਾ ਵਿਚਾਰ ਕੀਤਾ ਜਾਂਦਾ ਹੈ। ਇਸ ਵਾਰ ਭੱਦਰਾ ਸੂਰਜ ਚੜ੍ਹਨ ਤੋਂ ਪਹਿਲਾਂ ਸਵੇਰੇ ਲੱਗ ਜਾਵੇਗੀ, ਜੋ ਸੱਤ ਘੰਟੇ ਚਾਲੀ ਮਿੰਟ ਤੱਕ ਰਹੇਗੀ। ਜਦੋਂ ਦੁਪਹਿਰ ਨੂੰ ਭੱਦਰਾ ਦੀ ਸਮਾਪਤੀ ਹੋਵੇਗੀ ਤਾਂ ਇਸ ਤੋਂ ਬਾਅਦ ਤੁਸੀਂ ਰਾਤ ਗਿਆਰਾਂ ਵੱਜ ਕੇ ਪਚਵੰਜਾ ਮਿੰਟ ਤੱਕ ਰੱਖੜੀ ਬੰਨ੍ਹ ਸਕਦੇ ਹੋ। ਧਿਆਨ ਰਹੇ ਕਿ ਰਕਸ਼ਾ ਬੰਧਨ ਤੇ ਸਭ ਤੋਂ ਪਹਿਲਾਂ ਮੰਦਰ ਜਾਂ ਪੂਜਾ ਕਰੋ ਅਤੇ ਸਭ ਤੋਂ ਪਹਿਲਾਂ ਭਗਵਾਨ ਗਣੇਸ਼ ਨੂੰ ਰੱਖੜੀ ਬੰਨ੍ਹੋ। ਰਾਖੀ ਦੀ ਸ਼ੁਰੂਆਤ ਇਸ ਨਾਲ ਹੀ ਕਰੋ। ਜੋਤਿਸ਼ ਸ਼ਾਸਤਰ ਅਨੁਸਾਰ ਸਾਵਣ ਦੀ ਪੂਰਨਮਾਸ਼ੀ ਵਾਲੇ ਦਿਨ ਸਵੇਰੇ ਪੰਜ ਵੱਜ ਕੇ ਤੇਤੀ ਮਿੰਟ ਤੇ ਭੱਦਰਾ ਲੱਗ ਜਾਵੇਗਾ। ਫਿਰ ਤੁਸੀਂ ਸਾਰੇ ਦੁਪਹਿਰ ਇੱਕ ਤੇਤੀ ਤੋਂ ਬਾਅਦ ਰੱਖੜੀ ਬੰਨ੍ਹ ਸਕਦੇ ਹੋ। ਜੋਤਿਸ਼ਾਂ ਅਨੁਸਾਰ ਰਕਸ਼ਾ ਬੰਧਨ ਵਾਲੇ ਦਿਨ ਚੰਦਰਮਾ ਮਕਰ ਰਾਸ਼ੀ 'ਚ ਹੈ, ਇਸ ਲਈ ਧਰਤੀ ਤੇ ਭੱਦਰਾ ਦਾ ਕੋਈ ਅਸਰ ਨਹੀਂ ਹੋਵੇਗਾ। ਹਿੰਦੂ ਧਰਮ ਦੇ ਨਿਸ਼ਚਿਤ ਗ੍ਰੰਥ ਨਿਰਮਾਣ ਸਿੰਧੂ ਅਨੁਸਾਰ ਰੱਖੜੀ ਦਾ ਤਿਉਹਾਰ ਉੱਨੀ ਅਗਸਤ ਨੂੰ ਉਦੇ ਤਿਥੀ ਅਨੁਸਾਰ ਮਨਾਇਆ ਜਾਵੇਗਾ। ਰੱਖੜੀ ਬੰਨ੍ਹਣ ਦਾ ਸ਼ੁਭ ਸਮਾਂ ਦੁਪਹਿਰ ਇੱਕ ਵੱਜ ਕੇ ਤੇਤੀ ਮਿੰਟ ਤੋਂ ਰਾਤ ਗਿਆਰਾਂ ਵੱਜ ਕੇ ਪਚਵੰਜਾ ਮਿੰਟ ਤੱਕ ਹੈ।